ਹਾਂਜੀ ਬਈ, ਸਵਾਗਤ ਹੈ ਤੁਹਾਡਾ ਐਗਰੀ farming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦਿੱਲੀ ਮੰਡੀ ਦੀ। ਦਿੱਲੀ ਮੰਡੀ ਦਾ ਜਿਹੜਾ ਅੱਜ ਦਾ ਟੌਪ ਰੇਟ ਰਿਹਾ ਬਈ, ਉਹ ਅਠਾਈ ਸੌ ਤੇ ਦਸ ਰੁਪਏ ਰਿਹਾ। ਉਸ ਤੋਂ ਬਾਅਦ ਗੱਲ ਕਰਕੇ ਜੇ ਆਪਾਂ ਦੂਜੀਆਂ ਮੰਡੀਆਂ ਦੀ, ਪੰਜਾਬ ਦੀ ਮਾਰਕੀਟ ਦੇ ਵਿੱਚ ਕੱਲ੍ਹ ਦਾ ਰੇਟ ਰਿਹਾ ਸਾਢੇ ਕੁ ਛੱਬੀ ਸੌ ਰੁਪਏ ਜੀ, ਜਿਹਦੇ ਵਿੱਚ ਲੁਧਿਆਣਾ ਮੰਡੀ ਹੋਈ, ਅੰਮ੍ਰਿਤਸਰ ਮੰਡੀ ਹੋਈ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪਾਤੜਾਂ ਮੰਡੀ ਹੋਈ, ਸਮਾਣਾ ਹੋਈ, ਇਹਨਾਂ ਦੇ ਵਿੱਚ ਰੇਟ ਰਿਹਾ ਛੱਬੀ ਸੌ ਵੀਹ ਰੁਪਏ। ਅੰਮ੍ਰਿਤਸਰ, ਲੁਧਿਆਣਾ, ਤਰਨਤਾਰਨ ਇੱਥੇ ਰੇਟ ਰਿਹਾ ਸਾਢੇ ਛੱਬੀ ਸੌ ਰੁਪਏ ਜੀ। ਹੁਣ ਅੱਗੇ ਗੱਲ ਕਰਕੇ ਜੇ ਆਪਾਂ ਬਾਸਮਤੀ ਦੇ ਰੇਟਾਂ ਦੀ, ਤੇ ਬਾਸਮਤੀ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਖੰਨਾ ਮੰਡੀ ਦੀ ਤੇ ਸਾਢੇ ਬੱਤੀ ਸੌ, ਖਨੌਰੀ ਮੰਡੀ ਤੇਤੀ ਸੌ, ਕੋਟਕਪੂਰਾ ਮੰਡੀ ਤੇਤੀ ਸੌ ਪੈਂਤੀ ਰੁਪਏ, ਮਲੇਰਕੋਟਲਾ ਮੰਡੀ ਬੱਤੀ ਸੌ ਰੁਪਏ, ਮੌੜ ਮੰਡੀ ਇਕੱਤੀ ਸੌ ਨੱਬੇ ਰੁਪਏ, ਨਾਭਾ ਮੰਡੀ ਬੱਤੀ ਸੌ ਪੈਂਤੀ ਰੁਪਏ, ਸੰਗਰੂਰ ਮੰਡੀ ਬੱਤੀ ਸੌ ਪੰਜ ਰੁਪਏ, ਸਮਾਣਾ ਮੰਡੀ ਬੱਤੀ ਸੌ ਪੈਂਹਠ ਰੁਪਏ, ਸੁਨਾਮ ਮੰਡੀ ਬੱਤੀ ਸੌ ਪੰਤਾਲੀ ਰੁਪਏ। ਉਸ ਤੋਂ ਬਾਅਦ ਬਰਵਾਲਾ ਮੰਡੀ ਤੇ ਤਿੰਨ ਹਜ਼ਾਰ ਰੁਪਏ, ਚੀਕਾ ਮੰਡੀ ਬੱਤੀ ਸੌ ਰੁਪਏ, ਫਤਿਹਾਬਾਦ ਮੰਡੀ ਇਕੱਤੀ ਸੌ ਪੈਂਤੀ ਰੁਪਏ, ਘਰੋਡਾ ਮੰਡੀ ਇਕੱਤੀ ਸੌ ਪੱਚੀ ਰੁਪਏ, ਗਨੌਰ ਮੰਡੀ ਇਕੱਤੀ ਸੌ ਇੱਕ ਰੁਪਏ, ਇੰਦਰੀ ਮੰਡੀ ਇਕੱਤੀ ਸੌ ਪਚਾਨਵੇਂ ਰੁਪਏ, ਜਾਖਲ ਮੰਡੀ ਤਿੰਨ ਹਜ਼ਾਰ ਇੱਕ ਰੁਪਏ, ਕੈਥਲ ਮੰਡੀ ਇਕੱਤੀ ਸੌ ਨੱਬੇ ਰੁਪਏ, ਕੁਰਕਸ਼ੇਤਰ ਮੰਡੀ ਤਿੰਨ ਹਜ਼ਾਰ ਰੁਪਏ, ਨਰਵਾਣਾ ਮੰਡੀ ਸਾਢੇ ਇਕੱਤੀ ਸੌ, ਨਰਸਿੰਘ ਮੰਡੀ ਇਕੱਤੀ ਸੌ ਪਝੱਤਰ ਰੁਪਏ, ਪਹੂਆ ਮੰਡੀ ਇਕੱਤੀ ਸੌ ਪੈਂਹਠ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਅਲੀਗੜ੍ਹ ਮੰਡੀ ਇਕੱਤੀ ਸੌ ਦਸ ਰੁਪਏ, ਬੁਲੰਦਸ਼ਹਿਰ ਮੰਡੀ ਬੱਤੀ ਸੌ ਪੰਜਾਹ ਰੁਪਏ, ਸ਼ਰਨ ਮੰਡੀ ਬੱਤੀ ਸੌ ਰੁਪਏ, ਬਟਾਲਾ ਮੰਡੀ ਇਕੱਤੀ ਸੌ ਪੰਤਾਲੀ ਰੁਪਏ, ਫਤਿਹਗੜ੍ਹ ਚੂੜੀਆਂ ਮੰਡੀ ਬੱਤੀ ਸੌ ਵੀਹ ਰੁਪਏ, ਫਾਜ਼ਿਲਕਾ ਮੰਡੀ ਬੱਤੀ ਸੌ ਇਕਵੰਜਾ ਰੁਪਏ, ਫਰੀਦਕੋਟ ਮੰਡੀ ਤੇਤੀ ਸੌ ਤੇ ਤੇਤੀ ਰੁਪਏ ਰਿਹਾ ਜੀ। ਇਹ ਸੀਗੇ ਜੀ ਬਾਸਮਤੀ ਮੰਡੀਆਂ ਦੇ ਰੇਟ। ਅੰਮ੍ਰਿਤਸਰ ਮੰਡੀ ਕੱਲ੍ਹ ਬੰਦ ਰਹੀ ਹੈ ਜੀ। ਅੱਗੇ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਸਾਢੇ ਤਿਹੱਤਰ ਸੌ ਰੁਪਏ ਬਈ ਕੱਲ੍ਹ ਦਾ ਸਿਰਾ ਰਿਹਾ ਸਰੋਂ ਦੇ ਵਿੱਚ। ਤੇ ਜੇ ਓਵਰਆਲ ਮਾਰਕੀਟ ਦੇ ਵਿੱਚ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਜਿਹੜੀ ਪੰਜਾਬ ਮਾਰਕੀਟ ਸੀ ਉਹ ਸਾਢੇ ਅਠਾਹਠ ਸੌ ਰੁਪਏ ਤੇ ਸੀਗੀ। ਪੈਂਹਠ ਸੌ ਰੁਪਏ ਆਮ ਤੌਰ ਤੇ ਖਰੀਦ ਹੋਈ ਜਾਂਦੀ ਹੈ ਜੀ ਸਰੋਂ ਦੀ। ਤੇ ਇਹ ਸੀਗੇ ਬਾਈ ਅੱਜ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।